ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸ਼ਮਸ਼ੇਰ ਸਿੰਘ ਉਹਨਾਂ ਦੇ ਕੋਲੇ ਆਏ ਆ ਦੋਸਤੋ, ਬਿਲਕੁਲ ਨੇੜੇ ਅਲਗੋਂ ਕੋਠੀ। ਅਲਗੋਂ ਕੋਠੀ ਪਿੰਡ ਬਿਲਕੁਲ ਲਾਗੇ ਆ। ਡਿੱਬੀਪੁਰਾ, ਅਮਰਕੋਟ, ਮਹਿਮੂਦਪੁਰਾ, ਬੱਲਿਆਂ ਵਾਲਾ, ਬਹਿੜਵਾਲ, ਇਹ ਪਿੰਡ ਜਿਹੜੇ ਆ ਦੋਸਤੋ ਬਿਲਕੁਲ ਲਾਗੇ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਜਗਤਪੁਰੇ ਕਰਨੀ ਆ, ਨਵਾਂ ਪਿੰਡ।
ਨਵਾਂ ਪਿੰਡ।
ਤੇ ਬਾਈ ਸ਼ਮਸ਼ੇਰ ਸਿੰਘ ਦੇ ਕੋਲੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਪਸ਼ੂ ਆਪਾਂ ਤੁਹਾਨੂੰ ਦੋ ਦਿਖਾਉਣੇ ਆ ਇਸ ਘਰੋਂ। ਇੱਕ ਮੱਝ ਦੂਜੇ ਨੰਬਰ ਤੇ ਦਿਖਾਵਾਂਗੇ, ਉਹ ਗੱਭਣ ਆ, ਬਿਲਕੁਲ ਤਾਜ਼ੀ ਸੂਈ ਸਵਾਈ ਇੱਕ ਤੁਹਾਨੂੰ ਮੱਝ ਦਿਖਾਵਾਂਗੇ। ਸੋ ਪਿਛਲੀ ਵੀਡੀਓ ਦੀ ਜੇਕਰ ਦੋਸਤੋ ਗੱਲ ਕਰ ਲਈਏ, ਪਿਛਲੀ ਕਵਰੇਜ ਦੀ ਗੱਲ ਕਰ ਲਈਏ ਤੇ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾਉਂਦੇ ਰਹੇ ਆ, ਪਸ਼ੂ ਬਿਲਕੁਲ ਚੰਗੇ ਤੇ ਰੇਟ ਵਾਜਬ ਹੁੰਦਾ, ਜਾਇਜ਼ ਰੇਟ ਹੁੰਦਾ ਸੀਗਾ। ਅੱਜ ਵੀ ਉਮੀਦ ਕਰਾਂਗੇ ਬਾਈ ਸ਼ਮਸ਼ੇਰ ਸਿੰਘ ਹੋਣਾ ਤੋਂ ਵੀ ਰੇਟ ਜਿਹੜਾ ਜਾਇਜ਼, ਬਿਲਕੁਲ ਭਾਅ ਪੜਤਾ ਬਿਲਕੁਲ ਜਾਇਜ਼ ਹੋਊਗਾ ਪਸ਼ੂਆਂ ਦੇ ਹਿਸਾਬ ਨਾਲ, ਠੀਕ ਆ ਜੀ। ਸੋ ਬਾਕੀ ਫਸਟਲੀ ਇੱਕ ਇਹ ਵੀ ਰਿਕਵੈਸਟ ਆ, ਜਿਹੜਾ ਕੋਈ ਵੀਰ ਖਰੀਦਦਾਰ ਆ ਰਿਹਾ ਇਹ ਪਸ਼ੂ ਖਰੀਦਣ, ਆਪਦੀ ਦੋ ਡੰਗ ਚਵਾਈ ਕਰ ਲਓ ਸੋਏ ਸੋਏ ਪਸ਼ੂ ਦੀ, ਗੱਭਣ ਪਸ਼ੂ ਆਪਣਾ ਤਿੱਪ ਕੇ ਜਿਹੜਾ ਤਸੱਲੀ ਜ਼ਰੂਰ ਕਰ ਲਿਓ। ਅੱਜ 6 ਨਵੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਕੋਈ ਦੁਪਹਿਰ ਦੇ ਕੋਈ 1:30 ਵਜੇ, 1:30 ਵਜੇ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਸ਼ਮਸ਼ੇਰ ਸਿੰਘ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸ਼ਮਸ਼ੇਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਲਾਡੀ ਬਾਈ ਕੀ ਹਾਲ ਨੇ?
ਬਹੁਤ ਵਧੀਆ ਜੀ ਵੀਰ ਜੀ, ਬਹੁਤ ਵਧੀਆ ਜੀ। ਤੁਸੀਂ ਸੁਣਾਓ?
ਠੀਕ ਆ ਜੀ। ਤੇ ਸ਼ਮਸ਼ੇਰ ਵੀਰ, ਪਸ਼ੂ ਅੱਜ ਦੋ ਵਿਕਾਊ ਆ?
ਹਾਂਜੀ, ਦੋ ਆਪਣੇ ਕੋਲ ਵੀਰ ਜੀ। ਹਾਂਜੀ।
ਠੀਕ ਆ ਜੀ। ਤੇ ਇੱਕ ਇਹ ਮੱਝ ਤਾਂ ਮੈਨੂੰ ਲੱਗਦਾ ਬਿਲਕੁਲ ਤਾਜ਼ੀ ਸੂਈ ਹੈ ਨਾ?
ਹਾਂਜੀ, ਇਹ ਪਰਸੋਂ ਸੂਈ ਹੈ ਵੀਰ ਜੀ।
ਠੀਕ ਆ। ਤੇ ਜਿਹੜੀ ਆਪਣੇ ਕੋਲ ਦੂਜੀ ਮੈਂ ਇਹ ਕਿੰਨੇ ਕੁ ਦਿਨ ਲੈ ਜੂ ਜੀ?
ਹਾਂਜੀ, ਇਹ ਗੱਭਣ ਹੈ, ਕੋਈ 10 ਦਿਨ ਲੈ ਜੂ ਅਜੇ।
10 ਕੁ ਦਿਨ ਲੈ ਜੂ।
ਹਾਂਜੀ।
ਠੀਕ ਆ। ਤੇ ਆਪਾਂ ਪਿਛਲੀ ਵੀਡੀਓ ਵੀਰ ਸ਼ਮਸ਼ੇਰ ਪਾਈ ਸੀ, ਨੀਲੀ ਰਾਵੀ ਦੀ ਮੱਝ ਸੀ ਤੇ ਦੋ ਵਹਿੜਾਂ।
ਹਾਂਜੀ, ਉਹ ਤਿੰਨੇ ਆਪਣੇ ਵੇਗੀਆਂ, ਉਹ ਘੰਟੇ ਜੀ, ਘੰਟੇ 2 ਘੰਟੇ ਚ ਮਾਲ ਸਾਰਾ ਵੇਚ ਗਿਆ ਸੀ।
ਠੀਕ ਆ ਜੀ, ਹੋ ਗਿਆ ਸੀ ਸੇਲ।
ਹਾਂਜੀ, ਸੇਲ ਹੋ ਗਿਆ।
ਮੱਝ ਚੰਗੀ ਸੀ ਨਾ?
ਮੱਝ ਵੀ ਚੰਗੀ ਸੀ, ਉਹ ਇੱਥੇ ਆਪਣੇ ਰਾਜੋ ਕੇ ਚਲੇ ਗਈ।
ਠੀਕ ਆ, ਨੇੜੇ ਚਲੀ ਗਈ ਫਿਰ ਤੇ।
ਹਾਂਜੀ, ਤੇ ਗਾਂ ਇੱਕ ਬਰਨਾਲੇ ਚਲੇ ਗਈ ਆ, ਇੱਕ ਆਸਲ ਚਲ ਗਈ ਆ।
ਠੀਕ ਆ। ਹਾਂਜੀ,
ਆਏ ਸਾਰੇ ਵੀਡੀਓ ਵੇਖ ਕੇ ਵੀਰ।
ਠੀਕ ਆ ਵੀਰ, ਠੀਕ ਆ।
ਹਾਂਜੀ।
ਤੇ ਅੱਛਾ ਵੀਰ ਸ਼ਮਸ਼ੇਰ, ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲਈਏ, ਨਾਲ ਦੀ ਨਾਲ ਚਵਾਈ ਵੀ ਦਿਖਾਉਣੀ ਆ।
ਹਾਂਜੀ, ਚਵਾਈ ਵਿਖਾਵਾਂਗੇ।
ਚਵਾਈ ਵੀ ਦੋਸਤੋ ਦਿਖਾਵਾਂਗੇ। ਇੱਕ ਜਿਹੜਾ ਸਮਾਂ ਸੀਗਾ ਕਵਰੇਜ ਕਰਨ ਦਾ, ਇਹ ਮਾਰਨਿੰਗ ਦਾ ਸਮਾਂ ਰੱਖਿਆ ਗਿਆ ਸੀਗਾ।
ਤੇ ਕੋਈ 8 ਵਜੇ 9 ਵਜੇ ਬਿਲਕੁਲ ਆਪਾਂ ਕਵਰੇਜ ਕਰਨੀ ਸੀ। ਥੋੜ੍ਹੇ ਜਿਹੇ ਹੋਰ ਰੁਝੇਵੇਂ ਹੋਣ ਕਰਕੇ, ਹੋਰ ਕਵਰੇਜ ਕਰਕੇ ਥੋੜ੍ਹਾ ਜਿਹਾ ਵੀਰ ਸ਼ਮਸ਼ੇਰ ਉਹਨਾਂ ਨੂੰ ਪੇਂਟਿੰਗ ਪਾਤਾ ਸੀਗਾ। ਇਸ ਕਰਕੇ ਜਿਹੜੀ ਹੁਣ ਟਾਈਮ ਤੁਸੀਂ ਜ਼ਰੂਰ ਨੋਟ ਕਰ ਲਿਓ। ਬਹੁਤੇ ਵੀਰ ਟਾਈਮ ਦਾ ਜਿਹੜੀ ਜੱਜਮੈਂਟ ਕਰੋਗੇ ਤੁਸੀਂ ਵੀ 1:30 ਵਜੇ ਦਾ ਸਮਾਂ, ਪਰ ਇੱਕ ਟਾਈਮ ਖਾਲੀ ਕਰਕੇ ਕੋਈ ਵੀਰ ਦੋ ਟਾਈਮ ਚੋਲੇ, ਕਿਉਂਕਿ ਬੌਲੇ ਤੇ ਹੁਣ ਇਹ ਮੱਝ ਚੱਲਦੀ ਆ। ਬੌਲੇ ਤੇ ਜਿੰਨਾ ਦੁੱਧ ਦੱਸਿਆ ਜਾਊਗਾ, ਬੌਲਾ ਜਿੰਨਾ ਦੱਸਿਆ ਜਾਊਗਾ, ਉਹਨੂੰ ਵੈਰੀਫਾਈ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਅੱਛਾ ਵੀਰ ਸ਼ਮਸ਼ੇਰ, ਇਹ ਸੂਆ ਕਿੰਨਵਾਂ ਸੂਈ ਆ?
ਇਹ ਸੂਆ ਵੀਰ ਜੀ ਤੀਜਾ ਹੈ।
ਤੀਜਾ ਸੂਆ।
ਹਾਂਜੀ,
ਅੱਜ ਕਿੰਨੇ ਕੁ ਦਿਨ ਹੋ ਗਏ ਆ?
ਅੱਜ ਤੀਜਾ ਦਿਨ ਹੀ ਇਹਨੂੰ ਸੂਈ ਨੂੰ ਹੋ ਗਿਆ, ਯਾਨੀ ਕਿ ਅੱਜ ਪੰਜਵਾਂ ਡੰਗ ਹੈ ਜਿਹੜੀ ਚੋਈ ਗਈ ਹੈ।
ਪੰਜਵੇਂ ਡੰਗ ਦੀ ਚਵਾਈ ਹੋ ਗਈ ਆ।
ਹਾਂਜੀ,
ਠੀਕ ਆ ਜੀ। ਸੋ ਤੀਜਾ ਦਿਨ ਅੱਜ ਦੋਸਤੋ ਤੇ ਤੀਜਾ ਹੀ ਸੂਆ ਇਹ ਸੂਈ ਆ। ਬੱਚਾ ਮਗਰ ਕੀ ਤੇ?
ਕੱਟਾ ਹੈ ਮਗਰ ਜੀ।
ਮਗਰ ਕੱਟਾ ਹੈ ਜੀ।
ਹਾਂਜੀ,
ਠੀਕ ਆ। ਤੇ ਹੁਣ ਹਾਜ਼ਰ ਬੌਲਾ ਕੀ ਆ?
ਹਾਜ਼ਰ ਬੋਲਾ ਵੀਰ ਜੀ ਇਹਦੇ ਥੱਲੇ ਹੈਗਾ ਜੀ ਇਸ ਟਾਈਮ 10 ਕਿਲੋ, ਤੁਸੀਂ 9 ਮੰਨ ਕੇ ਲਓ।
10 ਕਿਲੋ ਆ। ਹੂੰ
ਤੇ ਕਿੰਨਾ ਦਿਨਾਂ ਦੀ ਸੂਈ ਜੇ?
ਹੂੰ
10 ਕਿਲੋ ਬੋਲਾ ਆਇਆ ਤੇ ਘਰ ਵਾਲਿਆਂ ਨੇ ਆਪਾਂ ਨੂੰ ਕਿਹਾ ਵੀ 13 ਲੀਟਰ ਅਸੀਂ ਵੀਰ ਜੀ ਚੋਇਆ।
ਠੀਕ ਹੈ ਜੀ,
ਜੇ ਚੰਗੀ ਕਿਸੇ ਦੀ ਸੇਵਾ ਹੋਊ ਵੀਰ ਕੋਈ 14 ਕਿਲੋ ਵੀ ਚੋ ਸਕਦਾ ਤੇ 15 ਕਿਲੋ ਵੀ ਦੁੱਧ ਦੇ ਸਕਦੀ ਹੈ।
ਠੀਕ ਹੈ ਜੀ,
ਅੱਗੋਂ ਆਪਦੀ ਸੇਵਾ ਤੇ ਡਿਪੈਂਡ ਕਰਦਾ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਮੱਝ ਚੰਗੀ ਆ, ਤੀਜਾ ਸੂਆ ਸੂਈ ਆ। ਬਾਕੀ ਥਣ ਭਾਂਡਾ ਬਹੁਤ ਜ਼ਿਆਦਾ ਸੋਹਣਾ ਵੀ 10 ਕਿਲੋ ਅੱਜ ਦੋਸਤੋ ਤੀਜੇ ਚੌਥੇ ਤੀਜੇ ਦਿਨ ਦੇ ਵਿੱਚ ਆਪਾਂ ਸਟਾਰਟਿੰਗ ਦੇਖੀਏ ਤੇ ਬਿਲਕੁਲ 10 ਕਿਲੋ ਤੋਂ ਸਟਾਰਟ ਹੋਈ ਆ। ਤੇ ਉਮੀਦ ਜਿਹੜੀ ਆ ਦੋਸਤੋ 10 ਤੋਂ ਪਲੱਸ ਦੀ ਕਰ ਸਕਦੇ ਆ, ਜਿੰਨੀ ਵੀ ਕੋਈ ਚੰਗੀ ਸੇਵਾ ਕਰ ਲੂਗਾ। ਇੱਕੋ ਜਿਹੇ ਥਣ ਆ ਦੋਸਤੋ, ਚਾਰੇ ਥਣਾਂ ਦੀ ਸਪੇਸ ਕਾਫੀ ਸੋਹਣੀ ਆ, ਠੀਕ ਆ। 4-4 ਇੰਚ ਤੇ ਚੱਪੇ ਚੱਪੇ ਤੇ ਥਣ ਤੇ ਸਪੇਸ ਬਿਲਕੁਲ ਤੁਹਾਡੇ ਸਾਹਮਣੇ ਆ, ਬਿਲਕੁਲ ਇੱਕ HF ਵਹਿੜਾਂ ਵਾਂਗੂ ਜਿਹੜਾ ਆਰਡਰ ਦੀ ਕੁਆਲਿਟੀ ਆ, ਠੀਕ ਆ।
ਉਧਰ ਕੱਢੀ ਰੱਸ
ਸੋ ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਬੌਲੇ ਤੇ ਚਬਾਈ ਜਿਹੜੀ ਆ 10 ਕਿਲੋ ਆ। ਸੋ ਨਰਕ ਪਰਖ ਤਸੱਲੀ ਤੁਸੀਂ ਕਰ ਲਿਓ, ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਸੋ ਆਹ ਦੇਖੋ, ਠੀਕ ਹੈ ਜੀ, ਸਿੰਗਲ ਹੱਡੀ ਆ, ਬਿਲਕੁਲ ਪਤਲੇ ਪਿੰਡੇ ਦੀ। ਤੇ ਲਾਡੀ ਪਾ ਖੋਲ ਕੇ ਤੋਰ ਦਈਏ, ਠੀਕ ਹੈ ਜੀ।
ਖੋਲ ਮਾੜੀ
ਆਹ ਦੇਖੋ ਜੀ, ਠੀਕ। ਬਾਕੀ ਬਾਡੀ ਬਣਤਰ ਸੋਹਣੀ ਆ। ਹਾਈਟ ਕੱਦ ਦੀ ਗੱਲ ਕਰ ਲਈਏ, ਮੀਡੀਅਮ ਤੋਂ ਜਿਹੜੀ ਦੋਸਤੋ ਪਲੱਸ ਹਾਈਟ ਆ, ਵੇਲ ਵੂਲ ਸੋਹਣੀ ਆ। ਔਨ ਘੁਮਾ ਦੇ ਉਧਰ, ਠੀਕ ਆ।
ਐਂ ਦੀ ਘੁਮਾ ਕੇ ਐਂ ਖੜੇ ਕਰ।
ਆਹ ਦੇਖੋ ਜੀ, ਚਵਾਈ ਚ ਵੀ ਐਨ ਬਿਲਕੁਲ ਪੋਲੀ।
ਚੋਣ ਬਹੁਤਾ ਪੋਲੀ ਭੂ ਕਰ ਗਈ, ਉਹ ਪਰਾਂ ਦੀ ਨਿਗਾਹ, ਇਹਨੂੰ ਅਕਲ ਨਹੀਂ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਹਵਾਨੇ ਦਾ ਸਟਰਕਚਰ ਸੋਹਣਾ, ਠੀਕ ਹੈ ਜੀ। ਬਾਕੀ ਉਮੀਦ ਹੋਰ ਵੀ ਚੰਗੀ ਹੋ ਸਕਦੀ ਹੈ ਦੋਸਤੋ, ਚੰਗੀ ਸੇਵਾ ਤੇ ਹੋਰ ਵੀ ਆਪਾਂ ਉਮੀਦ ਕਰ ਸਕਦੇ ਹਾਂ ਵੀ ਜਦੋਂ ਇੱਕ ਮੈਲਿਓਂ ਬਾਹਰ ਜਦੋਂ ਪਸ਼ੂ ਆ ਗਿਆ ਤੇ ਸੋਹਣੇ ਦੁੱਧ ਤੇ ਚੱਲੂਗੀ, ਠੀਕ ਆ।
ਲਾਗੋਂ ਫੜ ਲਾ।
ਇੱਕ ਜਿਹੜਾ ਪੀਕ ਲੈਵਲ ਹੋਇਆ ਤੇ ਮੈਨੂੰ ਲੱਗਦਾ ਵੀ ਚੰਗੀ ਸੇਵਾ ਤੇ ਜਿੰਨਾ ਵੀ ਦੁੱਧ ਆਪਾਂ ਉਮੀਦ ਕਰ ਸਕਦੇ ਹਾਂ, ਓਨਾ ਦੁੱਧ ਆਪਾਂ ਇਸ ਮੱਝ ਤੋਂ ਲੈ ਸਕਦੇ ਹਾਂ, ਠੀਕ ਆ। ਆਰਡਰ ਕੁਆਲਿਟੀ ਨੂੰ ਵੇਖਦੇ ਹੋਏ ਬਾਕੀ ਇਹਦੀ ਚਵਾਈ ਜਿਹੜੀ ਆ ਤੁਸੀਂ ਵੀਡੀਓ ਦੇ ਨਾਲ ਜ਼ਰੂਰ ਦੇਖ ਲਿਓ, ਪੂਰੀ ਵੀਡੀਓ ਦੇ ਵਿੱਚ ਇਹਦੀ ਚਵਾਈ ਕਰਕੇ ਤੁਹਾਨੂੰ ਦਿਖਾ ਦਾਂਗੇ ਤਸੱਲੀ ਦੇ ਨਾਲ, ਠੀਕ ਆ। ਤੇ ਸ਼ਮਸ਼ੇਰ ਵੀਰੇ, ਕਿੰਨਾ ਕੁ ਮੁੱਲ ਕੀਤਾ ਇਹਦਾ, ਕੀ ਡਿਮਾਂਡ ਕੀਤੀ, ਲੈਣ ਦੇਣ ਕੀ ਆ?
ਲੈਣ ਦੇਣ ਵੀਰ ਜੀ ਆਪਾਂ 77,000 ਕਰਦੇ ਆਂ, ਜਿਹੜਾ ਦੇਣਾ ਲੈਣਾ ਉਹ 75,000 ਦੀ ਦੇਵਾਂਗੇ।
ਹਾਂਜੀ, ਵੀ ਜਿੱਥੋਂ ਤੱਕ ਵੀ ਪੱਥਰ ਤੇ ਲੀਕ ਵਾਲੀ ਗੱਲ,
ਹਾਂਜੀ, 75,000 ਦੀ ਦੇਣੀ।
75,000 ਦੀ।
ਹਾਂਜੀ,
ਲਓ ਜੀ, 75,000 ਦੀ ਜਿਹੜੀ ਆ ਲੈਣ ਦੇਣ ਵੀਰਾਂ ਦਾ ਵੀ ਹਾਂ ਨਾ ਹੈ।
ਠੀਕ ਆ ਜੀ। ਸੋ ਚੌੜੇ ਪਿੱਠ ਪੁੜੇ ਦੇ ਵਿੱਚ ਆ, ਬਿਲਕੁਲ ਪਤਲੇ ਪਿੰਡੇ ਦੀ ਆ, ਸਰੀਰਕ ਢਾਂਚਾ ਸੋਹਣਾ, ਠੀਕ ਆ। ਮੱਝ ਦਾ ਜਿੰਨਾ ਵੀ ਆ, ਬਾਡੀ ਬਣਤਰ ਜਿਹੜੀ ਸਾਰੀ ਚੰਗੀ ਆ, ਹਵਾਨੇ ਦਾ ਸਟਰਕਚਰ ਸੋਹਣਾ, ਬਾਕੀ ਥਣ ਪੂਰਾ ਮੁੱਠੀ ਆ, ਰੁੱਗ ਰੁੱਗ ਥਣ ਆ ਤੇ ਚਵਾਈ ਦੱਸਣ ਮੁਤਾਬਕ ਬਿਲਕੁਲ ਜਿਹੜੀ ਐਨ ਪੋਲੀ ਰੂੰ ਵਰਗੀ ਆ, ਠੀਕ ਆ। ਸੋ 75,000 ਦੀ
ਇੱਕ ਵੀਰ ਜੀ ਇਹ ਗਾੜ ਦੀ 2 ਕਿਲੋ ਤੋਂ ਦੁੱਧ ਬਾਹਰ ਆ, 2 ਕਿਲੋ ਤੇ ਲੀਟਰ ਮਿਲ ਲਓ, ਪਾਈਆ 2 ਕਿਲੋ ਤੋਂ ਵਧੂਗਾ, ਘਟਦਾ ਨਹੀਂ।
ਚੰਗੀ ਸੋਹਣੀ ਗਾੜ ਫਿਰ ਆ। ਤੇ ਚੰਗੀ ਵਧੀਆ ਚਵਾਈ ਆ,
ਹਾਂ, ਬਹੁਤ ਤੁਹਾਨੂੰ ਦੱਸਿਆ ਵੀ 2 ਕਿਲੋ ਤੋਂ ਵੱਧ ਗਾੜਦਾ ਹੀ ਹੈ।
ਬਿਲਕੁਲ ਜੀ। ਤੇ ਇਹ ਦੋਸਤੋ ਪਹਿਲੇ ਨੰਬਰ ਤੇ ਮੱਝ ਆ, ਦੂਜੇ ਨੰਬਰ ਤੇ ਆਪਣੇ ਕੋਲ ਇਹ ਆ ਗਈ ਆ।
ਹਾਂਜੀ ਵੀਰ ਜੀ, ਇੱਕ ਇਹ ਆ ਗਈ, ਇਹ ਗੱਬਣ, ਇਹ ਤੀਜੇ ਸੂਣਾ ਇਹਨੇ, ਤੇ ਇਹ ਭਾਵੇਂ ਚੌਥੇ ਵੀ ਚਲੋ ਤੁਸੀਂ ਮੰਨ ਲਓ ਤੇ ਭਾਵੇਂ ਤੀਜੇ ਮੰਨ ਲਓ।
ਇਹ ਮੱਝ ਕਿੰਨਵਾਂ ਸੂਆ ਸੂਣ ਜਾ ਰਹੀ ਹੈ? ਠੀਕ ਆ। ਤੇ ਅੱਛਾ ਜੀ, ਅੱਛਾ ਵੀਰ ਸ਼ਮਸ਼ੇਰ, ਦਿਨ ਹਜੇ ਲੈਂਦੀ ਕਿੰਨੇ ਕੁ?
ਹਾਂਜੀ, ਦੇਣ ਇਹ 10 ਤੋਂ 12 ਲਊਗੀ ਅਜੇ ਵੀ।
10 ਤੋਂ 12 ਕੁ ਦਿਨ ਹਜੇ ਸਮਾਂ ਲੈਂਦੀ ਹੈ।
ਹਾਂਜੀ, ਚੰਗੀ ਬਣ ਕੇ ਸੂਊਗੀ, ਚੰਗਾ ਭਾਂਡਾ ਬਣਾਊਗੀ।
ਠੀਕ ਆ ਜੀ। ਲਓ ਜੀ, 10-12 ਦਿਨ ਹਜੇ ਘੱਟੋ ਘੱਟ ਸਮਾਂ ਲੈ ਜੂਗੀ, ਠੀਕ ਆ। ਸੋ ਤੀਜਾ ਸੂਆ ਇਹ ਸੂਣੀ ਆ, ਬਿਲਕੁਲ ਪਤਲੇ ਪਿੰਡੇ ਦੀ ਆ। ਆਰਡਰ ਉਡਰ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਲਾਏ ਲੂਏ ਪਈ ਆ। ਬਾਕੀ ਧਾਰਾਂ ਧੂਰਾਂ ਲੇਵੇ ਵਿੱਚ ਪਾਉਣੀਆਂ ਸ਼ੁਰੂ ਕਰਤੀਆਂ, ਕੋਈ 10-12 ਦਿਨਾਂ ਦੇ ਵਿੱਚ ਪ੍ਰੋਪਰ ਪੂਰੀ ਤਿਆਰੀ ਤੇ ਹੋਊਗੀ, ਠੀਕ ਆ। ਬਟਨਾਂ ਵਾਲਾ ਲੇਵਾ, ਸੋ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਤੇ ਬਾਕੀ ਨੀਰਾ ਨੂਰਾ ਇੱਕੋ ਜਿਹਾ ਬਿਲਕੁਲ ਆਉਂਦਾ,
ਇੱਕੋ ਜਿਹਾ ਚੌਂ ਥਣਾਂ ਦੀ ਪੋਲੀ ਹੈ, ਕੋਈ ਆਪਾਂ ਤਸੱਲੀ ਕਰਕੇ ਤਿੱਪ ਕੇ ਲਿਆਂਦੀ ਆ, ਐ ਪੋਲੀ ਚੌਂ ਥਣਾਂ ਦੀ।
ਠੀਕ ਆ ਜੀ। ਘਰੋਂ ਹੀ ਲਈਏ, ਘਰੋਂ ਲਈ ਹੋਣੀ ਕਿਤੇ, ਕੋਈ ਚਵਾ ਦੇਊਗੀ ਕੋਈ 10 11 ਲੀਟਰ?
ਹਾਂਜੀ, ਘਰ ਚੋਂ ਲਈ, ਦੋਨੇ ਮੱਝਾਂ ਘਰ ਚੋਂ ਲਈਆਂ ਉਹ ਵੀ। ਹਾਂਜੀ, ਉਹਨਾਂ ਸਾਨੂੰ ਆਖਿਆ ਵੀ ਅਸੀਂ ਨਾਰਮਲ ਸੇਵਾ ਤੇ 10 ਕਿਲੋ ਚੋਂਦੇ ਰਹੇ ਹਾਂ, ਚੰਗੀ ਸੇਵਾ ਹੋਵੇ ਤਾਂ 11 ਕਿਲੋ ਵੀ ਕਰ ਸਕਦੀ ਹੈ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਅੰਗ ਪੈਰ ਤਕਰੀਬਨ ਤੁਸੀਂ ਵੇਖੋ ਸਿੰਗਾਂ ਦੀ, ਮੂੰਹ ਮੱਥੇ ਦੀ, ਠੀਕ ਆ। ਪੂਛ ਪ੍ਰੋਪਰ ਤੁਸੀਂ ਵੇਖ ਸਕਦੇ ਜੀ, ਠੀਕ ਆ। ਤੇ ਪੂਛ ਲੰਡੀ ਹੈ ਨਾ, ਠੀਕ ਆ।
ਹਾਂਜੀ, ਪੂਛੋਂ ਲੰਡੀ ਥੋੜੀ ਜਿਹੀ, ਕੁਚਾਈਆਂ ਤੇ ਆਉਂਦੀ ਆ।
ਤੇ ਬਾਕੀ ਹਾਂ ਖੁੱਚਾਂ ਤੇ ਆਉਂਦੀ, ਹੇਅਰ ਹੋਰ ਗਰੋਥ ਆ, ਬਾਕੀ ਇਹਨਾਂ ਸ਼ੋਅ ਨਹੀਂ ਹੁੰਦਾਗਾ,
ਹਾਂਜੀ, ਹੈਗੀ ਬਿਲਕੁਲ ਕਾਲੀ, ਕੋਈ ਵਾਲ ਇੱਕ ਵੀ ਚਿੱਟਾ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ, ਖੋਲ ਲੜੀ,
ਤੇ ਖੋਲੋ ਲਾਡੀ ਵੀਰ, ਖੋਲ ਦਿਓ ਜੀ। 10 ਕੁ ਦਿਨ ਆਈਡੀਆ ਰੱਖ ਕੇ ਕੋਈ ਵੀਰ ਸੌਦਾ ਕਰ ਸਕਦਾ। 10 ਕੁ ਦਿਨ ਹਜੇ ਦੋਸਤੋ ਲੈਂਦੀ ਆ ਸੂਣ ਦੇ ਵਿੱਚ, ਠੀਕ ਆ। ਤੇ ਭਾਰੇ ਪੇਟ ਦੀ ਆ, ਵਜਨ ਲੋਡ ਪੂਰਾ, ਠੀਕ ਆ ਜੀ।
ਚੰਗੀ ਬਣ ਕੇ ਸੂਗੀ, ਚੱਡਾ ਵੀ ਬਟਨ ਵਾਲਾ ਮਗਰ ਸਾਰਾ ਵੇਖੋ, ਚੰਗੀ ਭਰ ਕੇ ਸੂਣੀ ਹੈ।
ਆ ਬਿਲਕੁਲ ਜੀ।
ਇਹ ਨਹੀਂ ਕਿ ਵੀ ਅੱਜ ਭਲਕੀ ਇਹ ਵੀ ਇੰਨਾ ਕੁ ਰੱਖ ਕੇ ਸੂਪੂਗੀ, ਚੰਗਾ ਲੇਵਾ ਬਣਾ ਕੇ ਸੂਗੀ।
ਵੀ ਨਹੀਂ ਨਹੀਂ, ਸੋਹਣਾ ਲੇਵਾ ਬਣਾਊਗੀ, ਉਮੀਦ ਆ ਵੀ ਮੈਨੂੰ ਲੱਗਦਾ ਵੀ ਆਰਡਰ ਸੋਹਣਾ ਮਾਰੂਗੀ।
ਹਾਂਜੀ, ਆਰਡਰ ਬਹੁਤ ਵਧੀਆ ਬਣੂ।
ਜਦੋਂ ਦੋਸਤੋ ਬਿਲਕੁਲ ਤਿਆਰੀ ਤੇ ਹੋਈ ਤੇ ਹੋਰ ਗੱਲ ਬਣੂਗੀ, ਕਿਉਂਕਿ ਹਜੇ 10-12 ਦਿਨਾਂ ਦੇ ਵਿੱਚ ਪ੍ਰੋਪਰ ਤਿਆਰੀ ਕਰਨੀ ਇਹਨੇ। ਬਿਲਕੁਲ ਐਨ ਪੱਟਾਂ ਦੇ ਸੰਨ ਦੇ ਵਿਚਕਾਰ ਜਿੰਨਾ ਹੀ ਆਪਾਂ ਸਪੇਸ ਦੇਖ ਰਹੇ ਹਾਂ, ਪੂਰਾ ਭਰਨਾ ਹੈ ਲੇਵਾ, ਠੀਕ ਆ। ਬਾਕੀ 10 ਕੁ ਦਿਨਾਂ ਤੇ ਆਪਾਂ ਛੱਡ ਦਿੰਦੇ ਆ ਨਾਰਮਲੀ ਵੀ 10 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰਕੇ ਫੇਰ ਸੂਣਾ ਇਹਨੇ। ਸੂਆ ਤੀਜਾ ਕੋਈ ਵੀਰ ਆਪਦੀ ਸਮਝ ਨਾਲ ਮੰਨ ਲੇ, ਅੱਗੋਂ ਹਰ ਇੱਕ ਦੀ ਆਪੋ ਆਪਣੀ ਸਮਝ ਆਪਾਂ ਕਹਿ ਦਿੰਦੇ ਆ, ਠੀਕ ਆ ਜੀ, ਕਿਉਂਕਿ ਵਪਾਰ ਦੀ ਲਾਈਨ ਆ। ਅੱਗੋਂ ਜਦੋਂ ਪਸ਼ੂ ਕਿਤੋਂ ਬਿਲਕੁਲ ਘਰੋਂ ਵੀ ਪਰਚੇਜ ਕਰਨਾ ਹੁੰਦਾ, ਵਪਾਰੀ ਵੀਰਾਂ ਦੀ ਵੀ ਗੱਲ ਕਰ ਲਈਏ ਤੇ ਜੋ ਵੀ ਅਗਲਾ ਮਾਲਕ ਦੱਸਦਾ ਵੀ ਇੰਨੇ ਸੂਬੇ ਤੇ ਇੰਨੇ ਸੂਬੇ ਮੰਨ ਕੇ ਕਿਹਨਾਂ ਖਰੀਦਣਾ ਪੈਂਦਾ, ਅੱਗੇ ਹਰ ਇੱਕ ਵੀਰ ਨੇ ਆਪੋ ਆਪਣੀ ਸਮਝ ਤੁਸੀਂ ਲਾਉਣੀ ਆ। ਬਾਕੀ ਤਪਾਈ ਤਪੂਈ ਜਿਹੜੀ ਬਿਲਕੁਲ ਐਨ ਪੋਲੀ ਆ, ਠੀਕ ਆ ਜੀ। ਬਾਕੀ ਕੋਈ ਵੀਰ ਆਪਦੀ ਚੌਂ ਥਾਨਾਂ ਦੀ ਤਸੱਲੀ ਨਾਲ ਟਿੱਪ ਕੇ ਤਸੱਲੀ ਜ਼ਰੂਰ ਕਰ ਲੇ, ਠੀਕ ਆ।
ਤੇ ਇਹਦਾ ਮੁੱਲ ਵੀਰ ਸ਼ਮਸ਼ੇਰ ਕੀ ਕਰਦੇ ਆ?
ਇਹਦਾ ਮੁੱਲ ਵੀਰ ਜੀ ਕਰਦੇ ਆਪਾਂ 67,000।
ਹਾਂਜੀ।
ਜਿਹੜੀ ਦੇਣ ਲੈਣ ਉਹ 65,000 ਦੀ ਦੇਣੀ ਹੈ।
65,000 ਦੀ।
ਹਾਂਜੀ, 65,000 ਦੀ ਦੇਣੀ।
ਠੀਕ ਹੈ ਜੀ।
ਹਾਂਜੀ।
ਲਓ ਜੀ, 65,000 ਦੀ ਦੋਸਤੋ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ। ਸੋ ਸੋਹਣਾ ਲੇਵਾ ਆਰਡਰ ਬਣਾਊਗੀ। ਠੀਕ ਹੈ ਜੀ, 10 ਦਿਨਾਂ ਦੇ ਵਿੱਚ ਮੈਂ ਵਾਰ-ਵਾਰ ਤਾਂ ਕਹਿਣਾ ਵੀ ਦੋਸਤੋ ਵੀ ਵਿਖਾਲਾ ਕੁਛ ਵੱਖਰਾ ਹੋਊਗਾ ਜਦੋਂ ਬਿਲਕੁਲ ਮੌਕੇ ਦੀ ਤਿਆਰੀ ਹੋਈ ਜਾਂਦੀ। ਤੇ 65,000 ਦੀ ਹਾਂ ਨਾ।
ਹਾਂਜੀ, 65,000 ਦੀ।
ਠੀਕ ਹੈ ਜੀ। ਤੇ ਸ਼ਮਸ਼ੇਰ ਵੀਰੇ ਬੋਲ ਦਈਏ ਨੰਬਰ।
76969 84805, 88725 20883।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸੋ ਦੋਨੋਂ ਨੰਬਰ ਜਿਹੜੇ ਆ ਦੋਸਤੋ ਆਪਾਂ ਸਕਰੀਨ ਤੇ ਚੱਲਦੇ ਕਰ ਦੇਣੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।